ਚਮਕੌਰ ਵੀ ਦੱਸੂਗੀ, ਸਰਹੰਦ ਵੀ ਬੋਲੂਗੀ, ਗੜ੍ਹੀ ਵੀ ਦੱਸੂਗੀ ਤੇ ਕੰਧ ਵੀ ਬੋਲੂਗੀ। ਜ਼ੁਲਮ ਸਦਾ ਕਾਇਮ ਨਹੀਂ ਰਹਿੰਦਾ, ਜ਼ੁਲਮ ਦੇ ਮੁਨਾਰੇ ਕਾਇਮ ਨਹੀਂ ਰਹਿੰਦੇ, ਉਹ ਢਹਿ ਜਾਂਦੇ ਨੇ। ਪਰ ਸ਼ਹਾਦਤਾਂ ਦੇ ਨਾਲ ਜ਼ੁਲਮ ਦੇ ਖਿਲਾਫ ਉਸਤਰੀਆਂ ਹੋਈਆਂ ਕੰਧਾਂ ਉਹ ਸਦਾ ਅਮਰ ਰਹਿੰਦੀਆਂ, ਉਹ ਕੱਚੀਆਂ ਗੜ੍ਹੀਆਂ ਉਹ ਸਦਾ ਅਮਰ ਰਹਿੰਦੀਆਂ।
ਚਾਰ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਅਤੇ ਚਮਕੌਰ ਦੀ ਗੜ੍ਹੀ ਦੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਸਫ਼ਰ-ਏ-ਸ਼ਹਾਦਤ, ਜੋ ਸਰਦਾਰ ਗੁਰਮੇਲ ਸਿੰਘ ਜੀ ਮੱਲ੍ਹੀ, ਸਰਦਾਰ ਬਲਜੀਤ ਸਿੰਘ ਜੀ ਮੱਲ੍ਹੀ ਸਮੂਹ ਪਰਿਵਾਰ ਅਤੇ ਜੀ ਐਚ ਜੀ ਅਕੈਡਮੀ ਦੇ ਸਮੁੱਚੇ ਸਟਾਫ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਹ ਕਰਵਾਇਆ ਜਾ ਰਿਹਾ ਹੈ।
ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਵੋ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਪਰਮ ਸਨਮਾਨਯੋਗ ਅਨੰਤ ਸ਼੍ਰੀ ਵਿਭੂਸ਼ਿਤ ਅਨੰਤਾ ਅਨੰਤ ਕੋਟੀ ਨਾਇਕ, ਕਰੋੜਾਂ ਬ੍ਰਹਮੰਡਾਂ ਦੇ ਠਾਕੁਰ ਜਗਤਾਧਾਰ ਜਗਦੀਸ਼ਵਰ ਪਾਰ ਬ੍ਰਹਮ, ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਅੰਤਰਜਾਮੀ ਸਾਹਿਬੀ ਸੁਹਾਵਾ ਵਡਿਆਈਆਂ ਦੇ ਮਾਲਕ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ਼ੁਭਾਇਮਾਨ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਪ੍ਰੇਮ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮਹਾਨ ਸ਼ਹਾਦਤ ਦਾ ਉਹ ਵਿਰਸਾ ਜੋ ਗਰੀਬ ਨਵਾਜ਼ ਜੀਆਂ ਨੇ ਆਪਣੇ ਪੰਥ ਦੀ ਝੋਲੀ ਪਾਇਆ, ਉਸ ਮਹਾਨ ਵਿਰਸੇ ਨੂੰ ਆਪਣੇ ਜ਼ਿਹਨ ਦੇ ਵਿੱਚ ਤਾਜ਼ਾ ਕਰਦੇ ਹਾਂ। ਇਸ ਪਾਵਨ ਸਮਾਗਮ ਦੀਆਂ ਆਪਾਂ ਹਾਜ਼ਰੀਆਂ ਭਰ ਰਹੇ ਹਾਂ। ਬੜਾ ਪਿਆਰਾ ਲਫ਼ਜ਼ ਹੈ ਸ਼ਹੀਦ। ਹਾਲਾਂਕਿ ਜਿੱਥੋਂ ਵੀ ਲਫ਼ਜ਼ ਆਇਆ ਹੈ ਉੱਥੇ ਇਹਦਾ ਓਨਾ ਸਤਿਕਾਰ ਨਹੀਂ ਹੈ, ਕਿਉਂਕਿ ਫਾਰਸੀ ਦਾ ਲਫ਼ਜ਼ ਹੈ ਸ਼ਹੀਦ, ਉੱਥੇ ਇਹਦਾ ਇੰਨਾ ਅਦਬ ਨਹੀਂ ਹੈ ਜਿੰਨਾ ਅਦਬ ਸਤਿਗੁਰੂ ਜੀ ਦੇ ਘਰ ਦੇ ਵਿੱਚ ਇਸ ਲਫ਼ਜ਼ ਨੂੰ ਨਸੀਬ ਹੋਇਆ, ਜਿੰਨਾ ਸਤਿਕਾਰ, ਜਿੰਨਾ ਉੱਚ ਰੁਤਬਾ ਇਸ ਲਫ਼ਜ਼ ਨੂੰ ਮਹਾਰਾਜ ਜੀਆਂ ਦੇ ਘਰ ਨਸੀਬ ਹੋਇਆ। ਸਤ ਸੰਗਤ, ਅਤ ਉੱਤਮ ਦਰਜੇ ਦਾ ਸਤਿਕਾਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਵਿੱਚ ਦੋ ਵਾਰ ਲਫ਼ਜ਼ ਆਉਂਦਾ ਹੈ ਸ਼ਹੀਦ। ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੇ ਵਿੱਚ ਲਫ਼ਜ਼ ਆਉਂਦਾ ਹੈ ਸ਼ਹੀਦ। ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ, ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਇਸ ਜਗਤ ਤੇ ਆ ਕੇ ਮਹਾਰਾਜ ਜੀਆਂ ਨੇ ਇੱਕ ਜੋ ਕਲਾ ਵਰਤਾਈ, ਹਜ਼ੂਰ ਨੇ ਪਾਰ ਬ੍ਰਹਮ ਪਰਮੇਸ਼ਰ ਜੀ ਦਾ ਇੱਕ ਸਰੂਪ ਦੱਸਿਆ, ਜਿਸ ਨੂੰ ਆਪਾਂ ਮੂਲ ਮੰਤਰ ਸਾਹਿਬ ਜੀਆਂ ਦੇ ਜਾਪ ਦੇ ਵਿੱਚ ਅਨੁਸਰਣ ਕਰਦੇ ਹਾਂ। ਤੇ ਉਸ ਸਰੂਪ ਦੇ ਵਿੱਚ ਦਾਤਾਰ ਜੀ ਨੇ ਆਖਿਆ ਕਿ ਪ੍ਰਭੂ ਜੀ ਨਿਰੰਕਾਰ ਵਾਹਿਗੁਰੂ ਜੀ ਉਹ ਨਿਰਭਉ ਨੇ, ਡਰਦੇ ਨਹੀਂ, ਉਹਨਾਂ ਨੂੰ ਡਰ ਨਹੀਂ ਕਿਸੇ ਦਾ, ਉਹ ਡਰਦੇ ਨਹੀਂ, ਉਹ ਕਿਸੇ ਦਾ ਭੈ ਨਹੀਂ ਰੱਖਦੇ। ਤੇ ਜਿਹੜਾ ਉਸ ਨਿਰਭੈ ਨੂੰ ਜਪਣ ਲੱਗ ਪੈਂਦਾ, ਉਹਨੂੰ ਫਿਰ ਦੁਨਿਆਵੀ ਡਰ ਜਿਹੜੇ ਨੇ ਇਹ ਸਤਾਉਂਦੇ ਨਹੀਂ, ਖਤਮ ਹੋ ਜਾਂਦੇ ਨੇ ਉਹਦੇ ਡਰ। ਪਾਤਸ਼ਾਹ ਜੀਆਂ ਨੇ ਬਾਣੀ ਵਿੱਚ ਵੀ ਫਰਮਾਇਆ, ਨਿਰਭਉ ਜਪੈ ਸਗਲ ਭਉ ਮਿਟੈ। ਇਹ ਨਿਰਭੈਤਾ ਬਖਸ਼ੀ ਹਜ਼ੂਰ ਨੇ ਜਦੋਂ ਜ਼ੁਲਮ ਰਾਜ ਕਰਨ ਵਾਲਿਆਂ ਨੂੰ, ਬਾਬਰ ਵਰਗਿਆਂ ਨੂੰ ਤਾੜਨਾ ਕੀਤੀ ਵੀ ਤੁਸੀਂ ਜੋ ਕਰ ਰਹੇ ਹੋ ਇਹ ਠੀਕ ਨਹੀਂ ਹੈ, ਤੁਸੀਂ ਜ਼ੁਲਮ ਕਮਾ ਰਹੇ ਹੋ। ਰਾਜੇ ਦੇ ਸਾਹਮਣੇ ਖਲੋ ਕੇ ਇਹ ਗੱਲ ਕਹਿਣ ਦੀ ਜੋ ਪ੍ਰਥਾ ਗੁਰਸਿੱਖਾਂ ਅੰਦਰ ਉਹਨਾਂ ਦੇ ਸਤਿਗੁਰਾਂ ਨੇ ਵਰਤਾਈ, ਗੁਰੂ ਨਾਨਕ ਸਾਹਿਬ ਜੀਆਂ ਨੇ ਰਾਜੇ ਦੇ ਸਾਹਮਣੇ ਉਸ ਨੂੰ ਚੈਲੰਜ ਕਰਨਾ ਵੀ ਤੂੰ ਜੋ ਕਰ ਰਿਹਾ ਇਹ ਜ਼ੁਲਮ ਹੈ। ਨਿਰਭੈਤਾ। ਫਿਰ ਉਹ ਨਿਰਭੈਤਾ ਮਹਾਰਾਜ ਜੀਆਂ ਦੇ ਗੁਰਸਿੱਖਾਂ 'ਚ ਆਈ, ਗੁਰਸਿੱਖਾਂ 'ਚ ਆਈ।
ਸਤ ਸੰਗਤ, ਇੱਕ ਜ਼ਿਕਰ ਆਉਂਦਾ ਹੈ, ਮਹਾਰਾਜ ਜੀਆਂ ਦੇ ਇੱਕ ਪਿਆਰੇ ਸੇਵਕ ਸਨ ਭਾਈ ਤਾਰੂ ਜੀ। ਭਾਈ ਤਾਰੂ ਸਿੰਘ ਨਹੀਂ, ਇਹ ਭਾਈ ਤਾਰੂ ਜੀ ਹੋਏ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਸੇਵਕ। ਜਦੋਂ ਬਾਬਰ ਦੇ ਸਿਪਾਹੀਆਂ ਨੇ ਏਮਨਾਬਾਦ ਨੂੰ ਅੱਗ ਲਾਈ, ਸਾਰਾ ਸ਼ਹਿਰ ਧੂੰ ਧੂੰ ਕਰਕੇ ਸੜ ਉੱਠਿਆ। ਅੱਗ ਬੁਝਾਉਣ ਵਾਲੇ ਕੋਈ ਵੀ ਨਾ ਅੱਗੇ ਆਵੇ ਵੀ ਬਾਦਸ਼ਾਹ ਦੇ ਬੰਦਿਆਂ ਨੇ ਅੱਗ ਲਾਈ ਹੈ। ਫਿਰ ਮਹਾਰਾਜ ਜੀਆਂ ਦਾ ਉਹ ਪਿਆਰਾ ਸਿੱਖ, ਉਹਨੇ ਹੱਥ ਦੇ ਵਿੱਚ ਬਰਤਨ ਫੜਿਆ, ਉਹ ਖੂਹ ਤੋਂ ਜਲ ਭਰ ਕੇ ਲਿਆਉਂਦਾ ਹੈ। ਜਿੱਥੇ ਨੇੜੇ ਘਰਾਂ ਦੇ ਵਿੱਚ ਅੱਗ ਲੱਗੀ ਹੈ, ਉਹ ਉਹਨਾਂ ਤੇ ਪਾਣੀ ਪਾ ਕੇ ਬੁਝਾ ਰਿਹਾ ਹੈ। ਕਿਸੇ ਵੇਖਣ ਵਾਲੇ ਨੇ ਆਖਿਆ, ਸੱਜਣਾ, ਉਹ ਅੱਗ ਤੇ ਇੰਨੀ ਜ਼ਿਆਦੀ ਹੈ, ਤੇਰਾ ਇੱਕ ਬਰਤਨ ਉਹ ਕਿੰਨੀ ਕੁ ਅੱਗ ਬੁਝਾਵੇਗਾ? ਉਹ ਕਹਿਣ ਲੱਗਿਆ, ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਇਹ ਠੀਕ ਹੈ ਵੀ ਮੇਰਾ ਜੋ ਸਾਧਨ ਹੈ ਇਹ ਛੋਟਾ ਹੈ, ਮੈਂ ਆਪਣੇ ਇੱਕ ਬਰਤਨ ਦੇ ਨਾਲ ਹੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੇਰੇ ਸਤਿਗੁਰਾਂ ਦਾ ਜੋ ਉਪਦੇਸ਼ ਹੈ ਮੈਂ ਉਹਨੂੰ ਕਮਾ ਰਿਹਾ ਵਾਂ। ਜਿੱਦਣ ਵੀ ਇਤਿਹਾਸ ਲਿਖਿਆ ਜਾਵੇਗਾ, ਗੁਰਸਿੱਖਾਂ ਦਾ ਨਾਮ ਅੱਗ ਬੁਝਾਉਣ ਵਾਲਿਆਂ 'ਚ ਲਿਖਿਆ ਜਾਵੇਗਾ, ਗੁਰਸਿੱਖਾਂ ਦਾ ਨਾਮ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ ਲਿਖਿਆ ਜਾਵੇਗਾ। ਬਾਬਰ ਦੇ ਸਿਪਾਹੀਆਂ ਨੇ ਇਹ ਗੱਲ ਸੁਣੀ ਤੇ ਸਤ ਸੰਗਤ ਉਸ ਗੁਰਸਿੱਖ ਨੂੰ ਵੀ ਬਲਦੀ ਹੋਈ ਅੱਗ 'ਚ ਸੁੱਟ ਦਿੱਤਾ। ਉਹ ਸ਼ਹੀਦ ਹੋਇਆ ਜੀ ਪਹਿਲਾ ਭਾਈ ਤਾਰੂ। ਆਖੋ ਸਤਨਾਮ ਵਾਹਿਗੁਰੂ। ਜਦੋਂ ਆਪਾਂ ਸ਼ਹਾਦਤ ਦੀ ਗੱਲ ਕਰਦੇ ਹਾਂ, ਮਹਾਰਾਜ ਜੀ ਨੇ ਨਿਰਭੈਤਾ ਬਖਸ਼ ਦਿੱਤੀ ਨਾ, ਨਿਰਭੈਤਾ ਬਖਸ਼ ਦਿੱਤੀ ਕਿ ਭਾਵੇਂ ਜ਼ੁਲਮ ਰਾਜਾ ਵੀ ਕਰ ਰਿਹਾ ਹੈ, ਉਸ ਦਾ ਵੀ ਡਟ ਕੇ ਵਿਰੋਧ ਕਰਨਾ, ਚਾਹੇ ਸਾਧਨ ਸੀਮਤ ਹੀ ਹੋਣ, ਸਾਧਨਾਂ ਦੀ ਪਰਵਾਹ ਨਹੀਂ। ਫਿਰ ਉਹ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਸ਼ਹਾਦਤ ਦਾ ਪੂਰਨਾ ਪਾਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਅਦੁੱਤੀ ਸ਼ਹਾਦਤ, ਮਹਾਰਾਜ ਜੀਆਂ ਦੇ ਗੁਰਸਿੱਖਾਂ ਦੀ ਸ਼ਹਾਦਤ। ਸਤ ਸੰਗਤ, ਉਹ ਮਹਾਨ ਕੁਰਬਾਨੀਆਂ ਉਹ ਵੀ ਦਰਸਾਉਂਦੀਆਂ ਨੇ ਕਿ ਗੁਰੂ ਕਾ ਸਿੱਖ ਨਿਰਭੈ ਹੈ ਤੇ ਨਿਰਵੈਰ ਹੈ। ਉਹਦਾ ਵੈਰ ਵੀ ਕਿਸੇ ਨਾਲ ਨਹੀਂ, ਉਹ ਨਿਰਭਉ ਹੈ, ਉਹ ਡਰਦਾ ਵੀ ਕਿਸੇ ਕੋ ਨਹੀਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਗੁਰੂ ਕੀ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਸਾਹਿਬ ਜੀ ਸਤਿਗੁਰੂ ਪਾਤਸ਼ਾਹ ਜੀਆਂ ਦੇ ਪਿਤਾ ਜੀ ਸ਼ਹੀਦ ਚਾਂਦਨੀ ਚੌਂਕ ਚ ਮਹਾਰਾਜ ਜੀਆਂ ਨੇ ਪਰ ਉਪਕਾਰ ਵਾਸਤੇ, ਦੂਸਰਿਆਂ ਦੇ ਭਲੇ ਵਾਸਤੇ ਆਪਣਾ ਆਪ ਬਲੀਦਾਨ ਕੀਤਾ।
ਮਹਾਰਾਜੀਆਂ ਦੇ ਮਾਤਾ ਜੀ ਸ਼ਹੀਦ ਧੰਨ ਮਾਤਾ ਗੁਜਰ ਕੌਰ ਜੀ। ਸਤ ਸੰਗਤ, ਜਦੋਂ ਆਪਾਂ ਇਹਨਾਂ ਰਾਤਾਂ ਨੂੰ ਯਾਦ ਕਰਦੇ ਆ ਨਾ, ਤੇ ਜ਼ਿਹਨ ਦੇ ਅੰਦਰ ਕਿਤੇ ਅਨੁਭਵ ਕਰਕੇ ਵੇਖੀਏ, ਅਨੁਭਵ ਕਰਕੇ ਵੇਖੀਏ ਉਸ ਸਮੇਂ ਨੂੰ, ਤੇ ਮਨ ਅੰਦਰ ਸਤਿਗੁਰਾਂ ਦੇ ਪਿਆਰ ਦੀ, ਮਹਾਰਾਜ ਜੀ ਦੀਆਂ ਰਹਿਮਤਾਂ ਦੀ ਬਰਸਾਤ ਹੋਣ ਲੱਗ ਪੈਂਦੀ ਹੈ। ਚੰਦ ਕੁ ਲਾਈਨਾਂ ਕਿਤੇ ਕਿਤੇ ਲਿਖਣ ਦਾ ਯਤਨ ਕਰਦਾ ਹੁੰਨਾ। ਇੱਕ ਛੋਟੀ ਜਿਹੀ ਨਜ਼ਮ ਹੈ, ਅਨੰਦਪੁਰੀ ਰੋ ਕੇ ਦੱਸੂ ਵਿਛੋੜੇ ਵਾਲੀ ਰਾਤ ਨੂੰ। ਮਹਾਰਾਜ ਜੀਆਂ ਨੇ ਕਿਲ੍ਹਾ ਛੱਡਿਆ, ਉਹ ਰਾਤ ਕੈਸੀ ਰਾਤ ਹੋਵੇਗੀ, ਬਰਸਾਤ ਪੈ ਰਹੀ, ਠੰਡ ਦੀ ਰਾਤ, ਹਜ਼ੂਰ ਕਿਲ੍ਹਾ ਛੱਡਦੇ ਨੇ। ਕਹਿੰਦੇ ਕਿਹਨੂੰ ਪੁੱਛ ਕੇ ਵੇਖਣਾ? ਕਹਿੰਦੇ ਅਨੰਦਪੁਰੀ ਨੂੰ ਪੁੱਛ ਖਾਂ, ਉਹ ਆਨੰਦਾਂ ਦੀ ਪੁਰੀ ਨੂੰ ਪੁੱਛ, ਉਹ ਫਿਰ ਦੱਸੂ ਵੀ ਕਿਵੇਂ ਹਜ਼ੂਰ ਵਿਛੋੜਾ ਪਾ ਕੇ ਗਏ। ਅਨੰਦਪੁਰੀ ਰੋ ਕੇ ਦੱਸੂ ਵਿਛੋੜੇ ਵਾਲੀ ਰਾਤ ਨੂੰ, ਪੰਜੇ ਕਿਲੇ ਪਾਉਣਗੇ ਬਹਾਦਰੀ ਦੀ ਬਾਤ ਨੂੰ। ਕਿਤੇ ਬਹਾਦਰਾਂ ਬਾਰੇ ਪੁੱਛਣਾ ਹੋਵੇ ਤੇ ਸਤਿਗੁਰਾਂ ਦੇ ਸਿਰਜੇ ਹੋਏ ਉਹਨਾਂ ਕਿਲਿਆਂ ਤੋਂ ਪੁੱਛ, ਆਨੰਦਗੜ੍ਹ ਸਾਹਿਬ ਤੋਂ ਪੁੱਛ, ਲੋਹਗੜ੍ਹ ਸਾਹਿਬ ਤੋਂ ਪੁੱਛ, ਨਿਰਮੋਹਗੜ੍ਹ ਸਾਹਿਬ ਤੋਂ ਪੁੱਛ ਵੀ ਬਹਾਦਰੀ ਕਿਹਨੂੰ ਕਹਿੰਦੇ ਨੇ। ਪੰਜੇ ਕਿਲੇ ਪਾਉਣਗੇ ਬਹਾਦਰੀ ਦੀ ਬਾਤ ਨੂੰ, ਸਰਸਾ ਦਾ ਕੰਢਾ ਦੱਸੂ ਸਿੰਘਾਂ ਦੇ ਜਨੂਨ ਬਾਰੇ। ਮਹਾਰਾਜ ਜਦੋਂ ਆਏ ਅੱਗੇ ਨਾ, ਤੇ ਸਰਸਾ ਦੇ ਕੰਢੇ ਤੇ ਉਹ ਘਮਸਾਨ ਦਾ ਜੰਗ, ਪਰ ਉਦੋਂ ਵੀ ਪਾਰ ਬ੍ਰਹਮ ਪਰਮੇਸ਼ਵਰ ਉਸ ਦੀ ਯਾਦ ਆਪਣੇ ਸਿੱਖਾਂ ਦੇ ਅੰਦਰ ਮਹਾਰਾਜ ਜੀ ਫੇਰ ਭਰਪੂਰ ਕਰਦੇ ਨੇ ਕਿ ਗੁਰਸਿੱਖੋ ਬਾਣੀ ਪੜ੍ਹੋ, ਆਸਾ ਦੀ ਵਾਰ ਦਾ ਕੀਰਤਨ ਕਰੋ। ਅੱਗੇ ਵੀ ਜੰਗ, ਪਿੱਛੇ ਵੀ ਜੰਗ, ਸਰਸਾ ਦਾ ਪਾਣੀ ਠਾਠਾਂ ਮਾਰ ਰਿਹਾ ਤੇ ਉੱਤੋਂ ਰਿਮ ਝਿਮ ਵਰਸ ਰਹੀ, ਤੇ ਸਤ ਸੰਗਤ ਫੇਰ ਵੀ ਬਾਣੀ ਦਾ ਚੇਤਾ ਨਹੀਂ ਭੁਲਾਉਣ ਦਿੱਤਾ। ਮਹਾਰਾਜ ਕਹਿੰਦੇ ਬਾਣੀ ਇਹਦਾ ਜੋ ਇਸੇ ਤਰ੍ਹਾਂ ਮਨ ਦੇ ਵਿੱਚ ਆਪ ਵੀ ਸਿਮਰਨ ਕਰੋ ਤੇ ਕੀਰਤਨ ਵੀ ਕਰੋ। ਸਰਸਾ ਦਾ ਕੰਢਾ ਦੱਸੂ ਸਿੰਘਾਂ ਦੇ ਜਨੂਨ ਬਾਰੇ, ਕੋਟਲਾ ਨਿਹੰਗ ਦੱਸੂ ਡੁੱਲੇ ਹੋਏ ਖੂਨ ਬਾਰੇ। ਸਤ ਸੰਗਤ ਭਾਈ ਉਦੇ ਸਿੰਘ ਹੁਣਾਂ ਦਾ ਖੂਨ ਡੁੱਲਿਆ ਉੱਥੇ, ਬਾਬਾ ਜੀਵਨ ਸਿੰਘ ਹੁਣਾਂ ਦਾ ਖੂਨ ਡੁੱਲਿਆ ਉੱਥੇ, ਉਹ ਪਵਿੱਤਰ ਲਹੂ ਸ਼ਹੀਦਾਂ ਦਾ ਸਤ ਸੰਗਤ ਉਸ ਧਰਤੀ ਤੇ ਡੁੱਲਿਆ।
ਕੋਟਲਾ ਨਿਹੰਗ ਦੱਸੂ ਡੁੱਲੇ ਹੋਏ ਖੂਨ ਬਾਰੇ, ਤੇ ਸਰਸਾ ਦਾ ਪਾਣੀ ਦੱਸੂ ਖਜ਼ਾਨੇ ਕਿਵੇਂ ਰੋੜੇ ਸੀ, ਕਿੱਡੇ ਕੀਮਤੀ ਖਜ਼ਾਨੇ ਸੀਗੇ। ਉਹ ਮਹਾਨ ਗ੍ਰੰਥ ਜਿਹਨੂੰ ਵਿੱਦਿਆ ਧਰ ਕਿਹਾ ਜਾਂਦਾ ਹੈ, ਸਤ ਸੰਗਤ ਚਾਲੀ ਮਣ ਭਾਰਾ ਗ੍ਰੰਥ ਉਹ ਸਰਸਾ ਦੀ ਭੇਟ ਚੜਿਆ। ਦੁਨਿਆਵੀ ਖਜ਼ਾਨੇ ਤੇ ਚਲੋ ਹਜ਼ੂਰ ਪਰਵਾਹ ਹੀ ਨਹੀਂ ਸੀ ਕਰਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਨਿਆਵੀ ਖਜ਼ਾਨੇ ਦੀ ਕਿਤੇ ਪਰਵਾਹ ਹੀ ਨਹੀਂ ਕੀਤੀ ਦਾਤਾ ਜੀ ਨੇ। ਸਤ ਸੰਗਤ ਉਹ ਕੀਮਤੀ ਖਜ਼ਾਨੇ ਸਾਹਿਤ ਦੇ ਵਡਮੁੱਲੇ ਖਜ਼ਾਨੇ ਉਹ ਸਰਸਾ ਦੇ ਪਾਣੀਆਂ ਦੀ ਭੇਟ ਚੜ ਗਏ ਨਾ ਉਦੋਂ। ਸਰਸਾ ਦਾ ਪਾਣੀ ਦੱਸੂ ਖਜ਼ਾਨੇ ਕਿਵੇਂ ਰੋੜੇ ਸੀ, ਧਾਹਾਂ ਮਾਰ ਨਦੀ ਦੱਸੂ ਪਰਿਵਾਰ ਦੇ ਵਿਛੋੜੇ ਸੀ। ਪਰਿਵਾਰ ਵਿਛੜਿਆ ਮਹਾਰਾਜ ਜੀਆਂ ਦਾ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਅੱਡ, ਵੱਡੇ ਸਾਹਿਬਜ਼ਾਦਿਆਂ ਦੇ ਨਾਲ ਮਹਾਰਾਜ ਜੀ ਸਿੰਘਾਂ ਸਮੇਤ ਉਹ ਅੱਡ, ਮਹਾਰਾਜ ਜੀਆਂ ਦੇ ਮਹਿਲ ਸਤਿਕਾਰਯੋਗ ਮਾਤਾਵਾਂ ਉਹ ਅੱਡ। ਕੌਣ ਦੱਸ ਰਿਹਾ? ਕਹਿੰਦੇ ਸਰਸਾ ਨਦੀ ਦਾ ਪਾਣੀ ਉਹ ਦੱਸ ਰਿਹਾ, ਧਾਹਾਂ ਮਾਰ ਕੇ ਦੱਸ ਰਿਹਾ। ਕਿਉਂਕਿ ਮਹਾਰਾਜ ਤੇ ਆਪ ਅਗੰਮੀ ਪੁਰਖ ਨੇ, ਉਹ ਦੁਨਿਆਵੀ ਵੈਰਾਗ ਤੋਂ ਅਤੀਤ ਨੇ, ਉੱਪਰ ਨੇ। ਉਹਨਾਂ ਦੇ ਸਿੰਘ ਵੀ ਪਾਤਸ਼ਾਹ ਦੀ ਰਹਿਮਤ ਨਾਲ ਇਹ ਦੁਨਿਆਵੀ ਜੋ ਦੁੱਖਾਂ ਝਮੇਲਿਆਂ ਤੋਂ ਉੱਪਰ ਨੇ, ਪਰ ਹਾਂ ਜਿਹੜੀਆਂ ਉੱਥੇ ਵਸਤੂਆਂ ਨੇ ਉਹ ਦੱਸਦੀਆਂ ਨੇ। ਚਮਕੌਰ ਦੀ ਗੜ੍ਹੀ ਦੱਸੂ, ਚਮਕੌਰ ਵੀ ਦੱਸੂਗੀ ਤੇ ਸਰਹੰਦ ਵੀ ਬੋਲੂਗੀ, ਚਮਕੌਰ ਵੀ ਦੱਸੂਗੀ। ਇੱਕ ਨਾ ਰਾਈਟਰ ਨੇ ਜੀ ਕੰਵਰ ਅਜੀਤ ਸਿੰਘ ਜੀ, ਚਲਾਣਾ ਕਰਕੇ ਉਹਨਾਂ ਦੀ ਮੈਂ ਇੱਕ ਬੁੱਕ ਵੇਖ ਰਿਹਾ ਸੀ। ਉਹ ਉਹਨਾਂ ਦੇ ਨਾ ਬਜ਼ੁਰਗ ਕਿਸੇ ਫਾਰਸੀ ਪੜ੍ਹਾਉਣ ਵਾਲੇ ਕੋਲੋਂ ਪੜ੍ਹਦੇ ਸਨ, ਤੇ ਉਹ ਜਿਹੜਾ ਫਾਰਸੀ ਪੜ੍ਹਾਉਣ ਵਾਲਾ ਸੀ ਉਹਦੇ ਵਡੇਰੇ ਉਹ ਚਮਕੌਰ ਦੀ ਜੰਗ ਦੇ ਵਿੱਚ ਉਹ ਹਾਜ਼ਰ ਸੀਗੇ। ਚਮਕੌਰ ਦੀ ਜੰਗ 'ਚ ਉਹ ਮਲੇਰਕੋਟਲੇ ਵਾਲੇ ਨਵਾਬ ਵੱਲੋਂ ਲੜਨ ਗਏ ਸੀ ਜੀ। ਉੱਥੇ ਹੋਇਆ ਕਿ ਉਹ ਜੋ ਲਿਖਿਆ ਹੋਇਆ, ਉਹ ਕਹਿੰਦੇ ਵੀ ਸਾਡੇ ਬਜ਼ੁਰਗਾਂ ਨੂੰ ਇਹ ਗੱਲ ਉਹਨੇ ਦੱਸੀ ਵੀ ਸਾਡੇ ਉਹ ਮਾਸਟਰ ਦੇ ਬਜ਼ੁਰਗ ਦੱਸਦੇ ਸਨ ਕਿ ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਗੜ੍ਹੀ ਤੋਂ ਬਾਹਰ ਆਏ ਨਾ, ਤੇ ਐਸਾ ਚਮਕਾਰਾ ਐਸਾ ਲਿਸ਼ਕਾਰਾ ਵੱਜਿਆ, ਘੋੜਿਆਂ ਦੇ ਮੂੰਹ ਦੂਜੇ ਬੰਨੇ ਹੋ ਗਏ। ਘੋੜਿਆਂ ਦੇ ਮੂੰਹ ਘੋੜਿਆਂ ਦੇ ਮੂੰਹ ਦੂਜੇ ਬੰਨੇ ਹੋ ਗਏ। ਸਤ ਸੰਗਤ ਬਾਬਾ ਜੀਆਂ ਦੀ ਜੋ ਪ੍ਰਕਾਸ਼ਮਈ ਉਹਨਾਂ ਦੀ ਲਿਸ਼ਕਾਰ ਦਾ ਚਮਕਾਰਾ ਨਾ ਝੱਲ ਹੋਇਆ। ਤੇ ਸਤ ਸੰਗਤ ਬਾਬਾ ਅਜੀਤ ਸਿੰਘ ਜੀਆਂ ਨੇ ਫਿਰ ਉੱਥੇ ਮਹਾਨ ਉਹ ਜੁਝਾਰੂ ਕਰਤੱਵ ਦਿਖਾਏ।
ਫਿਰ ਬਾਬਾ ਜੁਝਾਰ ਸਿੰਘ ਹੁਣਾਂ ਨੇ ਉੱਥੇ ਸ਼ਹਾਦਤ ਦਿੱਤੀ। ਕਲਗੀਆਂ ਵਾਲੇ ਸਤਿਗੁਰਾਂ ਨੇ ਫਿਰ ਸ਼ੁਕਰ ਕੀਤਾ, ਫਿਰ ਵੀ ਉਸ ਪਾਰ ਬ੍ਰਹਮ ਪਰਮੇਸ਼ਵਰ ਨਿਰੰਕਾਰ ਜੀਆਂ ਨੂੰ ਯਾਦ ਕਰਦਿਆਂ ਤੇ ਜੈਕਾਰਾ ਲਾ ਦਿਆ। ਸਤ ਸੰਗਤ, ਇਹ ਕਹਿ ਤੇ ਦਿੱਤਾ ਜਾਂਦਾ ਹੈ ਵੀ ਗੁਰਦੇਵ ਅਕਸਰ ਨੂੰ ਸਤ ਸੰਗਤ ਉਹਨਾਂ ਨੂੰ ਦੁਨਿਆਵੀ ਤਲ ਤੇ ਨਹੀਂ ਆਪਾਂ ਰੱਖ ਕੇ ਵੇਖ ਸਕਦੇ, ਦੁਨਿਆਵੀ ਗੱਲਾਂ ਹੋਰ ਨੇ, ਪਰ ਉਹ ਪੂਰਨ ਪੁਰਖ ਨੇ, ਭਗਵੰਤ ਰੂਪ ਨੇ, ਭਗਵੰਤ ਪੁਰਖ ਨੇ, ਉਹਨਾਂ ਦੀ ਗੱਲ ਹੋਰ ਹੈ। ਤੇ ਸਤ ਸੰਗਤ, ਫਿਰ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਇਤਿਹਾਸ ਦੀ ਗੱਲ ਵੀ ਚਮਕੌਰ ਵੀ ਦੱਸੂਗੀ, ਸਰਹੰਦ ਵੀ ਬੋਲੂਗੀ, ਗੜ੍ਹੀ ਵੀ ਦੱਸੂਗੀ ਤੇ ਕੰਧ ਵੀ ਬੋਲੂਗੀ। ਕੰਧ ਵੀ ਬੋਲ ਕੇ ਦੱਸਦੀ ਹੈ ਇਤਿਹਾਸ ਸਾਡਾ। ਸਤ ਸੰਗਤ ਕੀ ਦੱਸਦੀ ਹੈ ਇਹ ਜਰਾ ਸੁਣਿਓ। ਇਹ ਸਾਰੀਆਂ ਚੀਜ਼ਾਂ ਦੱਸਦੀਆਂ ਕੀ ਨੇ ਕਿ ਦਸ਼ਮੇਸ਼ ਦੇ ਪੁੱਤ ਨਹੀਂਓ ਮੌਤ ਕੋਲੋਂ ਡਰਦੇ, ਦਸ਼ਮੇਸ਼ ਦੇ ਪੁੱਤ ਨਹੀਂਓ ਮੌਤ ਕੋਲੋਂ ਡਰਦੇ, ਈਨ ਨਹੀਂਓ ਮੰਨਦੇ ਤੇ ਸ਼ਹਾਦਤਾਂ ਨਹੀਂ ਭਰਦੇ। ਈਨ ਨਹੀਂ ਮੰਨੀ। ਸਤ ਸੰਗਤ, ਇੱਕ ਛੋਟੀ ਜਿਹੀ ਗੱਲ ਕਹਿ ਕੇ ਮੈਂ ਖਿਮਾ ਚਾਹਾਂਗਾ। ਆਮ ਕਿਹਾ ਜਾਂਦਾ ਹੈ ਵੀ ਸਾਹਿਬਜ਼ਾਦਿਆਂ ਨੂੰ ਫਤਵਾ ਕਿਸ ਆਧਾਰ ਤੇ ਦਿੱਤਾ ਗਿਆ, ਛੋਟੇ ਸਾਹਿਬਜ਼ਾਦਿਆਂ ਨੂੰ। ਕਾਜ਼ੀ ਨੇ ਵੀ ਇਹ ਗੱਲ ਆਖੀ ਸੀ, ਵਜ਼ੀਰ ਖਾਂ, ਇਸਲਾਮ ਇਜਾਜ਼ਤ ਨਹੀਂ ਦੇ ਰਿਹਾ, ਫਤਵਾ ਬਣੇਗਾ ਨਹੀਂ, ਸ਼ਰੀਅਤ ਨਹੀਂ ਮੰਨੇਗੀ। ਜਦੋਂ ਇਹ ਗੱਲ ਬਾਰ-ਬਾਰ ਆਖੀ ਨਾ, ਫਿਰ ਉਸ ਨੂੰ ਆਖਿਆ ਵੀ ਕੁਛ ਤੇ ਫਤਵਾ ਦੇ। ਫਿਰ ਕੁਰਾਨ ਦੀ ਇੱਕ ਆਇਤ ਹੈ ਜੀ, ਉਹਦਾ ਸਹਾਰਾ ਲਿਆ ਗਿਆ। ਉੱਥੇ ਕਹਾਣੀ ਪਤਾ ਕੀ ਹੈ ਉਸ ਆਇਤ ਦੀ? ਜੋ ਕਹਾਣੀ ਹੈ ਉਹ ਕਹਾਣੀ ਇਹ ਹੈ ਵੀ ਇੱਕ ਪੈਗੰਬਰ ਹੋਏ ਨੇ ਜੀ ਮੂਸਾ ਜੀ। ਮੂਸਾ ਜੀ ਨੂੰ ਕਹਿੰਦੇ ਆਪਣੇ ਗਿਆਨ ਦਾ ਹੰਕਾਰ ਹੋ ਗਿਆ, ਉਹਨਾਂ ਨੂੰ ਆਪਣੇ ਗਿਆਨ ਦਾ ਹੰਕਾਰ ਹੋ ਗਿਆ। ਉਸ ਹੰਕਾਰ ਨੂੰ ਤੋੜਨ ਵਾਸਤੇ ਕਹਿੰਦੇ ਅੱਲਾਹ ਤਾਲਾ ਨੇ ਮੂਸਾ ਜੀ ਨੂੰ ਭੇਜਿਆ ਇੱਕ ਹੋਰ ਨਬੀ ਕੋਲ, ਉਹਦਾ ਨਾਮ ਸੀ ਖਿਜ਼ਰ। ਕਹਿੰਦੇ ਜਿਹੜਾ ਨਬੀ ਖਿਜ਼ਰ ਸੀਗਾ, ਉਹ ਉਹਦੇ ਨਾਲ ਜਦੋਂ ਮੂਸਾ ਜੀ ਤੁਰੇ ਜਾ ਰਹੇ ਨੇ ਤੇ ਅਚਾਨਕ ਕੀ ਹੋਇਆ ਵੀ ਖਿਜ਼ਰ ਨੇ ਇੱਕ ਮਾਸੂਮ ਬੱਚੇ ਦਾ ਗਲਾ ਕੱਟ ਦਿੱਤਾ। ਤੇ ਜਦੋਂ ਕਹਿੰਦੇ ਪੁੱਛਿਆ, ਕਹਿੰਦੇ ਇਹ ਕਿਉਂ ਕੀਤਾ? ਮੂਸਾ ਪੁੱਛਦਾ ਇਹ ਕਿਉਂ ਕੀਤਾ? ਤੇ ਅੱਗੋਂ ਖਿਜ਼ਰ ਕਹਿਣ ਲੱਗਾ, ਕਹਿੰਦਾ ਇਹਨੇ ਵੱਡੇ ਹੋ ਕੇ ਕਾਫਰ ਬਣਨਾ ਸੀ, ਮੈਂ ਤਾਂ ਇਹਨੂੰ ਮਾਰ ਦਿੱਤਾ ਵੀ ਇਹਨੇ ਵੱਡੇ ਹੋ ਕੇ ਕਾਫਰ ਬਣਨਾ ਸੀ। ਕਾਜ਼ੀ ਨੇ ਇਸ ਆਇਤ ਦਾ ਸਹਾਰਾ ਲਿਆ ਜੀ। ਫਿਰ ਹਦੀਸਾਂ ਦੇ ਵਿੱਚ ਕਈ ਐਸੀਆਂ ਬਾਤਾਂ ਆਉਂਦੀਆਂ ਸਤ ਸੰਗਤ, ਉਹਨਾਂ ਦਾ ਸਹਾਰਾ ਲਿਆ ਜਦੋਂ ਸਾਹਿਬਜ਼ਾਦਿਆਂ ਦੇ ਉੱਤੇ ਫਤਵਾ ਪੜ੍ਹਿਆ ਗਿਆ। ਪਰ ਗੁਰੂ ਕੇ ਪਿਆਰਿਓ, ਜਦੋਂ ਫਤਵਾ ਪੜ੍ਹਿਆ ਗਿਆ, ਕੈਸਾ ਮੰਜ਼ਰ ਹੋਵੇਗਾ। ਜਦੋਂ ਸਤ ਸੰਗਤ ਫਤਵਾ ਪੜ੍ਹਿਆ ਤੇ ਸ਼ੇਰ ਮੁਹੰਮਦ ਖਾਂ ਇਹ ਗੱਲ ਕਹਿੰਦਾ ਬਾਹਰ ਨਿਕਲਿਆ ਨਾ, ਉਹ ਮੁਗਲਾਂ ਦੀ ਜੜ ਪੁੱਟੀ ਗਈ, ਮੁਗਲਾਂ ਦੀ ਜੜ ਪੁੱਟੀ ਗਈ। ਉੱਥੇ ਕਹਿੰਦੇ ਦਰਖਤ ਤੇ ਇੱਕ ਤੋਤਾ ਬੈਠਾ ਸੀ, ਉਸ ਪੰਛੀ ਨੇ ਇਹ ਗੱਲ ਸੁਣੀ, ਉਹ ਸਾਰੀ ਸਰਹੰਦ ਦੇ ਵਿੱਚ ਉੱਡਦਾ ਫਿਰਦਾ, ਨਾਲੇ ਰੌਲਾ ਪਾਉਂਦਾ ਫਿਰਦਾ, ਉਹ ਮੁਗਲਾਂ ਦੀ ਜੜ ਪੁੱਟੀ ਗਈ। ਇੰਨਾ ਜ਼ੁਲਮ! ਉਸ ਤੋਤੇ ਨੂੰ ਫੜਨ ਦਾ ਯਤਨ ਬੜਾ ਕੀਤਾ ਪਰ ਉਹ ਫੜਿਆ ਨਾ ਗਿਆ। ਸਤ ਸੰਗਤ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਉਹ ਇੱਕ ਗੱਲ ਦੱਸਦੀ ਹੈ। ਮੈਕਾਲਫ ਨੇ ਕਿਹਾ ਸੀ ਨਾ ਕਿ ਗੁਰੂ ਨਾਨਕ ਨੂੰ ਮੰਨਣ ਵਾਲਿਓ, ਸਾਡੇ ਕੋਲ ਇੱਕੋ ਸ਼ਹੀਦ ਈਸਾ ਤੇ ਅਸੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਆਪਣਾ ਧਰਮ ਫੈਲਾ ਲਿਆ। ਅਸੀਂ ਤੇ ਕਹਿੰਦੇ ਵੀ ਜੇ ਸਾਡੇ ਮਨ 'ਚ ਇਹ ਗੱਲ ਹੈ ਕਿਤੇ ਕਲਗੀਧਰ ਮਹਾਰਾਜ ਇੰਗਲੈਂਡ ਦੀ ਧਰਤੀ ਤੇ ਮਹਾਰਾਜ ਜੀ ਪ੍ਰਗਟ ਹੋ ਜਾਂਦੇ, ਅਸੀਂ ਦੁਨੀਆ ਦਾ ਕੋਈ ਕੋਣਾ ਐਸਾ ਨਾ ਛੱਡਦੇ ਜਿੱਥੇ ਨਿਸ਼ਾਨ ਸਾਹਿਬ ਨਾ ਝੁੱਲਦਾ ਹੁੰਦਾ। ਸਤ ਸੰਗਤ, ਐਸੇ ਮਹਾਨ ਇਤਿਹਾਸ ਦੇ ਆਪਾਂ ਵਾਰਸ ਹਾਂ, ਐਸਾ ਮਹਾਨ ਇਤਿਹਾਸ ਹੈ ਸਾਡਾ। ਸਤਿਗੁਰੂ ਪਾਤਸ਼ਾਹ ਜੀ ਉਹਨਾਂ ਦੀਆਂ ਮਹਾਨ ਕੁਰਬਾਨੀਆਂ, ਪਰਿਵਾਰ ਦੀਆਂ ਮਹਾਨ ਕੁਰਬਾਨੀਆਂ, ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ। ਸਤ ਸੰਗਤ, ਉਹ ਵਜ਼ੀਦੇ ਦੇ ਮਹਿਲ, ਉਹ ਵਜ਼ੀਦੇ ਦਾ ਸਾਰਾ ਲਾਮ ਲਸ਼ਕਰ ਉਹ ਧੂੜ ਹੋ ਗਿਆ, ਮਿੱਟੀ ਹੋ ਗਿਆ। ਸਿੰਘਾਂ ਨੇ ਨਾ ਮੁਲਤਾਨ ਤੱਕ ਸਰਹੰਦ ਦੀਆਂ ਇੱਟਾਂ ਖਿਲਾਰੀਆਂ ਜੀ, ਮੁੜ ਕੇ ਮੁਲਤਾਨ ਤੱਕ ਸਰਹੰਦ ਦੀਆਂ ਇੱਟਾਂ ਮੁਲਤਾਨ ਤੱਕ ਖਿਲਰੀਆਂ। ਤੇ ਸਤ ਸੰਗਤ, ਪਰ ਉਹ ਗੁਰੂ ਕੇ ਲਾਲਾਂ ਦੇ ਨਿਸ਼ਾਨ ਉਹ ਉੱਥੇ ਅਮਰ ਨੇ ਤੇ ਸਦਾ ਹੀ ਝੁੱਲਦੇ ਨੇ। ਤੇ ਗੁਰੂ ਕੇ ਪਿਆਰਿਓ, ਉਹ ਸ਼ਾਇਰ ਦਾ ਬੜਾ ਸੁੰਦਰ ਬੋਲ ਹੈ, ਕਵੀ ਅੱਲਾ ਯਾਰ ਖਾਂ ਜੋਗੀ ਜੀ, ਉਹ ਕਹਿੰਦੇ ਜੋਗੀ ਜੀ ਇਸਕੇ ਬਾਅਦ ਹੁਈ ਥੋੜੀ ਦੇਰ ਥੀ, ਬਸਤੀ ਸਰਹੰਦ ਕੀ ਈਂਟੋਂ ਕਾ ਢੇਰ ਥੀ। ਇੱਟਾਂ ਦਾ ਢੇਰ ਬਣਾ ਦਿੱਤੀ ਸਿੰਘਾਂ ਨੇ। ਜ਼ੁਲਮ ਸਦਾ ਕਾਇਮ ਨਹੀਂ ਰਹਿੰਦਾ, ਜ਼ੁਲਮ ਦੇ ਮੁਨਾਰੇ ਕਾਇਮ ਨਹੀਂ ਰਹਿੰਦੇ, ਉਹ ਢਹਿ ਜਾਂਦੇ ਨੇ। ਪਰ ਸ਼ਹਾਦਤਾਂ ਦੇ ਨਾਲ ਜ਼ੁਲਮ ਦੇ ਖਿਲਾਫ ਉਸਤਰੀਆਂ ਹੋਈਆਂ ਕੰਧਾਂ ਉਹ ਸਦਾ ਅਮਰ ਰਹਿੰਦੀਆਂ, ਉਹ ਕੱਚੀਆਂ ਗੜ੍ਹੀਆਂ ਉਹ ਸਦਾ ਅਮਰ ਰਹਿੰਦੀਆਂ, ਉਹ ਨਿਸ਼ਾਨ ਸਦਾ ਆਕਾਸ਼ ਦੇ ਵਿੱਚ ਬੁਲੰਦ ਹੋ ਕੇ ਇੱਕ ਬ੍ਰਹਮੰਡੀ ਨਾਦ ਪੂਰੀ ਫਿਜ਼ਾ ਵਿੱਚ ਗਜਾਉਂਦੇ ਨੇ। ਤੇ ਫਿਰ ਧੁਰ ਦਰਗਾਹੋਂ ਆਵਾਜ਼ਾਂ ਆਉਂਦੀਆਂ ਨੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।